Delhi ਦੇ ਵਿੱਚ ਹੋਏ ਧ/ਮਾਕਾ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਧ/ਮਾਕਾ ਕਰਨ ਵਾਲੇ ਸ਼ਖਸ ਦੀ ਪਛਾਣ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਧਮਾਕੇ ਦੌਰਾਨ ਵਰਤੀ ਗਈ ਆਈ ਟਵੰਟੀ ਕਾਰ ਨੂੰ ਡਾਕਟਰ ਉਮਰ ਨਬੀ ਚਲਾ ਰਿਹਾ ਸੀ। ਡਾਕਟਰ ਉਮਰ ਦਾ ਡੀਐਨਏ ਸੈਂਪਲ ਉਸ ਦੀ ਮਾਂ ਤੇ ਭਰਾ ਦੇ ਨਾਲ ਸੌ ਫੀਸਦੀ ਮੈਚ ਹੋ ਗਿਆ ਹੈ। ਜਾਣਕਾਰੀ ਦੇ ਮੁਤਾਬਕ ਧਮਾਕੇ ਤੋਂ ਬਾਅਦ ਕਾਰ ਚੋਂ ਮਿਲੀਆਂ ਹੱਡਾਂ ਹੱਡੀਆਂ, ਦੰਦਾਂ ਅਤੇ ਕੱਪੜੇ ਦੇ ਟੁਕੜਿਆਂ ਦੇ ਨਾਲ ਡੀਐਨਏ ਮੈਚ ਕੀਤਾ ਗਿਆ ਸੀ। ਰਿਪੋਰਟਾਂ ਦੇ ਮੁਤਾਬਕ ਡਾਕਟਰ ਉਮਰ ਤੁਰਕੀ ਦੇ ਅੰਕਾਰਾ ਦੇ ਵਿੱਚ ਬੈਠੇ ਆਪਣੇ ਹੈਂਡਲਰ ਦੇ ਸੰਪਰਕ ਦੇ ਵਿੱਚ ਸੀ, ਜਿਸ ਨੇ ਜਿਸ ਦਾ ਨਾਮ ਕੋਡ ਨੇਮ ਯੁਕਾਸਾ ਸੀ। ਸੋ ਯੁਕਾਸਾ ਦੇ ਕੋਡ ਨਾਮ ਦੇ ਨਾਲ ਡਾਕਟਰ ਉਮਰ ਤੁਰਕੀ ਦੇ ਵਿੱਚ ਬੈਠੇ ਹੈਂਡਲਰ ਦੇ ਸੰਪਰਕ ਦੇ ਵਿੱਚ ਸੀ। ਉਮਰ ਦੀ ਜ਼ਿੰਦਗੀ ਰਹੱਸਾਂ ਦੇ ਨਾਲ ਭਰੀ ਹੋਈ ਸੀ। ਪਰਿਵਾਰ ਤੋਂ ਮਹੀਨਿਆਂ ਤੱਕ ਦੂਰੀ, ਫੋਨ ਰੱਖਣ, ਫੋਨ ਬੰਦ ਰੱਖਣ ਅਤੇ ਵਾਰ-ਵਾਰ ਗਾਇਬ ਹੋਣਾ ਉਸ ਦੀ ਆਦਤ ਸੀ। ਸੂਤਰਾਂ ਦੇ ਮੁਤਾਬਕ ਉਮਰ ਸਾਰਿਆਂ ਨੂੰ ਹਮੇਸ਼ਾ ਇਹੀ ਕਹਿੰਦਾ ਸੀ ਕਿ ਉਹ ਜ਼ਰੂਰੀ ਕੰਮ ਕਰਕੇ ਆ ਰਿਹਾ ਅਤੇ ਉਸ ਨੂੰ ਡਿਸਟਰਬ ਨਾ ਕੀਤਾ ਜਾਵੇ। ਉਸ ਨੇ ਸੋਮਵਾਰ ਨੂੰ ਘਰ ਆਉਣ ਦਾ ਵਾਅਦਾ ਕੀਤਾ ਸੀ, ਜਦਕਿ ਉਸ ਤੋਂ ਪਹਿਲਾਂ ਉਸ ਨੇ ਰਾਜਧਾਨੀ ਦਿੱਲੀ ਨੂੰ ਦਹਿਲਾ ਦਿੱਤਾ। ਪਰਿਵਾਰ ਦਾ ਕਹਿਣਾ ਹੈ ਕਿ ਉਮਰ ਪੜ੍ਹਾਕੂ ਸੀ ਤੇ ਸ਼ਾਂਤ ਕਿਸਮ ਦਾ ਨੌਜਵਾਨ ਸੀ। ਉਸ ਨੂੰ ਕ੍ਰਿਕਟ ਖੇਡਣ ਦਾ ਬਹੁਤ ਸ਼ੌਂਕ ਸੀ। ਉਹ ਜਦੋਂ ਵੀ ਘਰ ਆਉਂਦਾ ਸੀ, ਬੱਚਿਆਂ ਨਾਲ ਕ੍ਰਿਕਟ ਜ਼ਰੂਰ ਖੇਡਦਾ ਸੀ। ਪਰਿਵਾਰ ਨੇ ਕਿਹਾ ਹੈ ਕਿ ਅਸੀਂ ਉਸ ਨੂੰ ਪੜ੍ਹਾਉਣ ਦੇ ਲਈ ਬਹੁਤ ਸੰਘਰਸ਼ ਕੀਤਾ ਤਾਂ ਜੋ ਉਹ ਆਪਣੇ ਪੈਰਾਂ ਤੇ ਖੜ੍ਹਾ ਹੋ ਸਕੇ। ਇਹ ਜਾਣਕਾਰੀ ਮਿਲੀ ਹੈ ਕਿ ਧਮਾਕੇ ਨੂੰ ਅੰਜਾਮ ਦੇਣ ਵਾਲਾ ਉਮਰ ਨਬੀ ਧਮਾਕੇ ਤੋਂ ਪਹਿਲਾਂ ਕਮਲਾ ਮਾਰਕੀਟ ਥਾਣੇ ਸਥਿਤ ਇੱਕ ਮਸਜਿਦ ਦੇ ਵਿੱਚ ਗਿਆ ਸੀ। ਇਸ ਤੋਂ ਪਹਿਲਾਂ ਤਿੰਨ ਘੰਟੇ ਤੱਕ ਲਾਲ ਕਿਲੇ ਦੀ ਪਾਰਕਿੰਗ ਦੇ ਵਿੱਚ ਉਮਰ ਦੇ ਰਹਿਣ ਦਾ ਡੂੰਘਾ ਰਾਜ ਜਿਹੜਾ ਹੋਰ ਵੀ ਡੂੰਘਾ ਹੁੰਦਾ ਜਾ ਰਿਹਾ ਹੈ। ਜਾਣਕਾਰੀ ਹੈ ਕਿ ਸੋਮਵਾਰ ਨੂੰ ਧਮਾਕੇ ਦੇ ਵਿੱਚ ਬਾਰਾਂ ਵਿਅਕਤੀਆਂ ਦੀ ਜਾਨ ਚਲੀ ਗਈ ਸੀ, ਜਿਸ ਦੇ ਵਿੱਚ ਵੀਹ ਤੋਂ ਜ਼ਿਆਦਾ ਵਿਅਕਤੀ ਜ਼ਖਮੀ ਹੋਏ ਸਨ। ਇਸ ਧਮਾਕੇ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ ਅਤੇ ਨਵੇਂ ਖੁਲਾਸੇ ਦੇ ਮੁਤਾਬਕ ਡਾਕਟਰ ਉਮਰ ਹੀ ਉਹ ਕਾਰ ਚਲਾ ਰਿਹਾ ਸੀ ਜਿਸ ਦੇ ਵਿੱਚ ਧਮਾਕਾ ਹੋਇਆ ਹੈ। ਸੋ ਡੀਐਨਏ ਦੀ ਜਾਂਚ ਤੋਂ ਬਾਅਦ ਡਾਕਟਰ ਉਮਰ ਦਾ ਡੀਐਨਏ ਉਸਦੇ ਮਾਤਾ ਅਤੇ ਉਸਦੇ ਭਰਾ ਦੇ ਨਾਲ ਮੈਚ ਹੋਇਆ ਹੈ, ਜਿਸ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਹੈ ਕਿ ਡਾਕਟਰ ਉਮਰ ਹੀ ਉਹ ਕਾਰ ਚਲਾ ਰਹੇ ਸਨ ਜਿਸ ਕਾਰ ਦੇ ਵਿੱਚ ਧਮਾਕਾ ਹੋਇਆ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਬਹੁਤ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਜਾਂਚ ਦੇ ਵਿੱਚ ਨਿੱਤ ਨਵੇਂ ਖੁਲਾਸੇ ਸਾਹਮਣੇ ਆ ਰਹੇ ਨੇ।